ਦੇ ਵਿੱਚ ਸਮਾਇਆ ਹੋਇਆ ਉਹ ਪਰਮਾਤਮਾ ਫਿਰ ਸਾਨੂੰ ਅਗਵਾਈ ਦਿੰਦਾ ਹੈ, ਜ਼ਿੰਦਗੀ ਦੇ ਹਰੇਕ ਮੋੜ ਤੇ ਸਾਨੂੰ ਉਹ ਸਮਝਾਉਂਦਾ ਹੈ। ਤੇ ਜਦੋਂ ਫਿਰ ਚਿੱਤ ਪਰਮਾਤਮਾ ਨਾਲ ਲੱਗਿਆ ਹੋਵੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ।
ਚੀਤ
ਹੁਣ ਵੇਖਿਓ, ਔਖੀਆਂ ਘੜੀਆਂ ਦਾ ਪਤਾ ਤੇ ਮਨ ਨੂੰ ਹੀ ਲੱਗਦਾ ਹੈ ਨਾ, ਸਰੀਰ ਤੇ ਉਸੇ ਹਾਲਤ ਵਿੱਚ ਹੀ ਹੁੰਦਾ ਹੈ। ਸਰੀਰ ਨੂੰ ਪੀੜ ਹੋ ਸਕਦੀ ਹੈ ਕੋਈ ਨਾ ਕੋਈ, ਪਰ ਜਿਹੜੀ ਔਖ ਫੀਲ ਕਰਨੀ ਹੈ, ਦੁੱਖ ਫੀਲ ਕਰਦਾ, ਉਹ ਤੇ ਮਨ ਕਰਦਾ ਹੈ ਨਾ। ਦੁੱਖ ਫੀਲ ਮਨ ਕਰਦਾ ਹੈ। ਪੀੜ ਹੈ ਜਿਹੜੀ ਇਹ ਸਰੀਰ ਤੇ ਹੁੰਦੀ ਹੈ, ਦਰਦ ਹੁੰਦਾ ਹੈ। ਹੁਣ ਜੇ ਆਪਰੇਸ਼ਨ ਕੀਤਾ ਜਾਵੇ, ਦਰਦ ਤੇ ਹੋ ਰਿਹਾ ਹੁੰਦਾ ਹੈ, ਪਰ ਦੁੱਖ ਨਹੀਂ ਲੱਗਦਾ। ਉਹ ਆਪਰੇਸ਼ਨ ਕਰਕੇ ਮਾਈਂਡ ਨੂੰ ਡੈੱਡ ਕਰ ਦਿੰਦੇ ਆ, ਪਤਾ ਹੀ ਨਹੀਂ ਲੱਗਦਾ। ਹੁਣ ਜਦੋਂ ਚੀਰ ਫਾੜ ਕਰਨਗੇ, ਦਰਦ ਤੇ ਹੁੰਦਾ ਹੀ ਹੋਏਗਾ, ਸਰੀਰ ਨੂੰ ਹੁੰਦਾ ਹੋਣਾ, ਸਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਮਨ ਹੈ ਜਿਹੜਾ ਬੇਹੋਸ਼ ਹੋਇਆ ਪਿਆ, ਮਾਈਂਡ ਹੈ ਜਿਹੜਾ ਸੁੱਤਾ ਪਿਆ। ਸੁੱਤਾ ਪਿਆ ਹੋਣ ਕਰਕੇ ਸਾਡਾ ਆਪਰੇਸ਼ਨ ਵੀ ਹੁੰਦਾ ਹੈ, ਪਿੱਤਾ ਕੱਢ ਦਿੰਦੇ ਐ, ਸਾਡੀਆਂ ਕਿਡਨੀਆਂ ਚੇਂਜ ਕਰ ਦਿੰਦੇ ਐ, ਸਾਡੀ ਜਿੱਦਾਂ ਬਾਈਪਾਸ ਸਰਜਰੀ ਹੁੰਦੀ ਹੈ, ਪੂਰੇ ਦਾ ਪੂਰਾ ਸਾਰੇ ਦਾ ਸਾਰਾ ਹਾਰਟ ਬਦਲ ਕੇ ਰੱਖ ਦਿੰਦੇ ਐ, ਦਿਲ ਦਾ ਆਪਰੇਸ਼ਨ ਕਰਦੇ ਐ। ਦਰਦ ਕਿਉਂ ਨਹੀਂ ਹੁੰਦਾ? ਉਦੋਂ ਸੁੱਤਾ ਪਿਆ ਹੁੰਦਾ ਹੈ, ਬੇਹੋਸ਼ ਕਰ ਦਿੰਦੇ ਐ, ਸਵਾ ਦਿੰਦੇ ਐ, ਤਾਂ ਕਰਕੇ ਪਤਾ ਹੀ ਨਹੀਂ ਲੱਗਦਾ। ਜਦੋਂ ਬੰਦਾ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ ਨਾ, ਉਹ ਐਸੀ ਮਸਤੀ 'ਚ ਹੁੰਦਾ ਹੈ। ਇੱਕ ਡਾਕਟਰ ਦੇ ਕੋਲ ਬੰਦਾ ਪਿਆ, ਡਾਕਟਰ ਵਾਲੇ ਡਾਕਟਰ ਤੋਂ ਟੀਕਾ ਲਵਾ ਕੇ ਉਹਨੂੰ ਕੰਡਿਆਂ ਤੇ ਪਾ ਦਿਓ। ਡਾਕਟਰ ਤੋਂ ਟੀਕਾ ਲਵਾਓ ਉਹਨੂੰ ਪਹਿਲਾਂ ਬੇਹੋਸ਼ੀ ਦਾ ਇੰਜੈਕਸ਼ਨ ਦਵਾ ਦਿਓ, ਉਹਦਾ ਸਾਰਾ ਸਰੀਰ ਸੁੰਨ ਹੋ ਜੇ, ਉਸ ਤੋਂ ਬਾਅਦ ਉਹਨੂੰ ਪਾ ਦਿਓ ਕੰਡਿਆਂ ਤੇ, ਸਰੀਰ ਸਾਰਾ ਸੁੰਨ ਹੈ, ਅੱਖਾਂ ਉਹਦੀਆਂ ਖੁੱਲੀਆਂ ਨੇ, ਉਹਨੂੰ ਦਰਦ ਹੀ ਨਹੀਂ ਹੋਊ ਫਿਰ ਕੰਡਿਆਂ ਤੇ ਪਏ ਦਾ। ਨਸ਼ੇ ਦਾ ਲੋਰ ਹੈ ਇਹ, ਤੇ ਦਵਾਈਆਂ ਦੀ ਗੱਲ ਹੈ। ਜਦੋਂ ਬੰਦਾ ਪਰਮਾਤਮਾ ਨਾਲ ਜੁੜਦਾ ਹੈ, ਰੱਬ ਨਾਲ ਜੁੜਦਾ ਹੈ, ਉਹ ਵੀ ਇੱਕ ਲੋਰ 'ਚ ਰਹਿੰਦਾ ਹੈ, ਉਹ ਵੀ ਇੱਕ ਨਸ਼ਾ ਹੈ। ਉਹ ਨਸ਼ੇ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਦੁੱਖ ਤੇ ਸੁੱਖ ਇਹ ਫੀਲ ਨਹੀਂ ਹੁੰਦੇ। ਇਹ ਨਹੀਂ ਵੀ ਦੁੱਖ ਸੁੱਖ ਆਉਂਦਾ ਨਹੀਂ, ਦੁੱਖ ਸੁੱਖ ਸਭ ਤੇ ਆਉਂਦਾ ਹੈ, ਪਰ ਉਹਨੂੰ ਮਹਿਸੂਸ ਨਹੀਂ ਕਰਦੇ। ਜਿਵੇਂ ਐ ਕਹਿ ਲਓ ਵੀ ਕਈ ਕਈ ਬੰਦੇ ਤੇ ਮਾੜੇ ਜਿਹੇ ਦੁੱਖ ਨੂੰ ਹੀ ਬਹੁਤ ਜਾਣਦੇ ਐ, ਕਈ ਬੇਪਰਵਾਹ ਜਿਹੇ ਹੁੰਦੇ ਐ। ਬੇਪਰਵਾਹ ਹੋਣਾ ਗੁਣ ਹੈ ਤੇ ਲਾਪਰਵਾਹ ਹੋਣਾ ਔਗਣ ਹੈ। ਬੇਪਰਵਾਹ ਇਹ ਹੈ ਜੀ ਗੁਣ, ਤੇ ਲਾਪਰਵਾਹ ਇਹ ਹੈ ਔਗਣ। ਕਿਵੇਂ ਭਲਾ, ਜਰਾ ਸਮਝਿਓ ਪਿਆਰਿਓ ਇਸ ਨੁਕਤੇ ਨੂੰ। ਲਾਪਰਵਾਹ ਕਦੇ ਨਾ ਹੋਇਓ ਫਸਲ ਬੀਜਣ ਵਿੱਚ, ਪਾਣੀ ਲਾਉਣ ਵਿੱਚ, ਰੇਹ ਪਾਉਣ ਵਿੱਚ, ਇਹਦੇ ਲਈ ਕਦੇ ਲਾਪਰਵਾਹ ਨਾ ਹੋਇਓ। ਪਰ ਜੇ ਪੱਕੀ ਪਕਾਈ ਤੇ ਗੜੇ ਪੈ ਗਏ, ਫਿਰ ਬੇਪਰਵਾਹ ਵੀ ਰਹਿਣਾ ਵੀ ਕੋਈ ਨਾ ਮਾਲਕਾ ਅਗਲੇ ਸਾਲ ਸਹੀ। ਆਖੋ ਸਤਨਾਮ ਇਹ ਹੈ ਬੇਪਰਵਾਹ।
ਸ੍ਰੀ waheguru.
ਕਰਨਾ ਹੈ, ਬੱਚੇ ਦੀ ਜ਼ਿੰਮੇਵਾਰੀ ਨਿਭਾਈ, ਲਾਪਰਵਾਹ ਨਾ ਰਹੀਂ, ਉਹਦੀ ਫੀਸ ਭਰਨੀ ਹੈ ਪੂਰੀ, ਇਹ ਲਾਪਰਵਾਹੀ ਨਾ ਰੱਖਿਓ ਕਦੇ। ਬੱਚੇ ਦੀ ਫੀਸ ਭਰਨੀ ਹੈ, ਲਾਪਰਵਾਹ ਨਾ ਹੋਇਓ। ਪੜ੍ਹਾਈ ਦਾ ਧਿਆਨ ਦਿਓ, ਲਾਪਰਵਾਹ ਨਾ ਹੋਇਓ। ਪਰ ਜੇ ਵੱਡਾ ਹੋ ਕੇ ਤੇਰੀ ਨਹੀਂ ਸੇਵਾ ਕਰਦਾ, ਫਿਰ ਬੇਪਰਵਾਹ ਵੀ ਰਹੀਂ। ਆਖੋ ਸਤਨਾਮ ਫਿਰ ਐਵੇਂ ਬੇਪਰਵਾਹ ਵੀ ਰਹਿ ਵੀ ਚੱਲ ਕੋਈ ਨਹੀਂ।
ਸ੍ਰੀ waheguru.
ਫਿਰ ਹੁਣ ਲਾਪਰਵਾਹ ਹੋਣਾ ਔਗਣ ਹੈ ਤੇ ਬੇਪਰਵਾਹ ਰਹਿਣਾ ਇਹ ਗੁਣ ਹੈ। ਬੇਪਰਵਾਹ ਹੁੰਦੇ ਐ ਸਿੱਖ, ਲਾਪਰਵਾਹ ਨਹੀਂ ਹੁੰਦੇ। ਲਾਪਰਵਾਹ ਕਦੇ ਨਾ ਰਹੋ, ਜ਼ਿੰਮੇਵਾਰੀਆਂ ਤੋਂ ਲਾਪਰਵਾਹੀ ਕਦੇ ਨਾ ਕਰੋ। ਟਾਈਮ ਤੇ ਜਾਣਾ ਹੈ, ਸਹੀ ਸਮੇਂ ਤੇ ਜਾਣਾ ਹੈ, ਲਾਪਰਵਾਹੀ ਕਿਸੇ ਕੰਮ 'ਚ ਨਹੀਂ। ਵੀ ਜੇ ਬੱਸ ਫੜਨੀ ਹੈ, ਲਾਪਰਵਾਹ ਨਾ ਹੋਈਂ, ਟਾਈਮ ਤੇ ਪਹੁੰਚ ਉੱਥੇ, ਲਾਪਰਵਾਹ। ਪਰ ਜੇ ਕਿਤੇ ਨਾ ਆਵੇ, ਲੇਟ ਹੋ ਜਾਏ, ਫਿਰ ਕਾਹਲਾ ਵੀ ਬਹੁਤਾ ਨਾ ਪਏ, ਬੇਪਰਵਾਹ ਵੀ ਰਹੇ ਵੀ ਚੱਲ ਹੁਣ ਬਾਹਲਾ ਤੜਫੀ ਕਿਉਂ ਜਾਂਦਾ ਖੜਾ ਅੱਡੇ ਤੇ, ਵੀ ਮੈਂ ਤੇ 6 ਵਜੇ ਹੀ ਆ ਗਿਆ, ਬੱਸ ਤੇ ਆਈ ਹੋਈ ਨਹੀਂ, ਕਾਹਲਾ ਨਾ ਪਏ, ਫਿਰ ਬੇਪਰਵਾਹ ਵੀ ਰਹੇ ਵੀ ਕੋਈ ਨਹੀਂ। ਫਿਰ ਹੁਣ ਯਾਨੀ ਕਿ ਲਾਪਰਵਾਹ ਜਿਹੜਾ ਹੈ ਨਾ, ਬੇਪਰਵਾਹ ਅੰਦਰੋਂ। ਤੇ ਸਾਡੇ ਸਤਿਗੁਰੂ ਜੀ ਉਹ ਬੇਪਰਵਾਹ ਨੇ, ਲਾਪਰਵਾਹ ਨਹੀਂ।